ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਮੈਂ ਹੁਣ ਪਿਛਲੇ ਸਾਲ ਸਬ ਜੂਨੀਅਰ ਖੇਡਿਆ ਸੀ ਅਤੇ ਉਹ ਚੇਨਈ ਅਤੇ ਉੱਥੋਂ ਫਸਟ ਆਇਆ ਸੀ ਮੈਂ।
ਕੀ ਮਨ ਦੇ ਵਿੱਚ ਕੀ ਏਮ ਆ ਕਿ ਕਿੱਥੋਂ ਤੱਕ ਜਿਹੜੀ ਹੈ ਜਾਣਾ?
ਨਹੀਂ, ਮੈਂ ਇੰਟਰਨੈਸ਼ਨਲ ਤੱਕ ਜਾਣਾ ਚਾਹੁੰਦਾ।
ਕਹਾਵਤ ਹੈ, ਕਹਿੰਦੇ ਨੇ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਕਹਾਵਤ ਨੂੰ gurdaspur ਦਾ ਇੱਕ ਸੋਲਾਂ ਸਾਲ ਦਾ ਬੱਚਾ ਰਘੂ ਮਹਿਰਾ ਜਿਸ ਦਾ ਨਾਮ ਹੈ, ਉਸ ਨੂੰ ਸਹੀ ਸਾਬਤ ਕਰਦਾ ਹੈ, ਕਿਉਂਕਿ ਅਸੀਂ ਇਸ ਵਕਤ ਜਿੱਥੇ ਬੈਠੇ ਹਾਂ ਇਹ ਰਘੂ ਮਹਿਰੇ ਦਾ ਘਰ ਹੈ। ਇਸੇ ਕਮਰੇ ਵਿੱਚ ਹੀ ਜਿਹੜਾ ਹੈ ਉਹ ਰਘੂ ਮਹਿਰਾ ਰਹਿੰਦਾ ਹੈ। ਹਾਲਾਤ ਇਹ ਨੇ ਕਿ ਸਹੀ ਤਰ੍ਹਾਂ ਨਾਲ ਇਸ ਕਮਰੇ ਦੇ ਵਿੱਚ ਜਿਹੜਾ ਹੈ ਉਹ ਬੈਠ ਬੈਠਿਆ ਵੀ ਨਹੀਂ ਜਾ ਪਾ ਰਿਹਾ, ਕਿ ਜਿੱਥੋਂ ਇਸ ਬੱਚੇ ਨੇ ਉੱਠ ਕੇ ਇਹ ਇੱਕ ਹਿੰਮਤ ਕਰਦਿਆਂ ਅੱਜ ਆਪਣਾ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਜਿਹੜੀਆਂ ਸਕੂਲ ਨੈਸ਼ਨਲ ਗੇਮਸ ਹੋਈਆਂ ਨੇ ਉਸ ਦੇ ਵਿੱਚ ਇਸਨੇ ਜੂਡੋ ਦੀ ਗੇਮ ਦੇ ਵਿੱਚੋਂ ਪੰਤਾਲੀ ਕਿਲੋ ਦੇ ਵਰਗ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ। ਔਰ ਇਹ ਸਿਰਫ ਇੱਕ ਗੋਲਡ ਮੈਡਲ ਨਹੀਂ ਜਿੱਤਿਆ, ਇਹ ਗਲੇ ਦੇ ਵਿੱਚ ਦੇਖੋ ਤੁਸੀਂ ਕਿੰਨੇ ਹੀ ਗੋਲਡ ਮੈਡਲ ਜਿਹੜੇ ਨੇ ਉਸਦੇ ਗਲੇ ਦੇ ਵਿੱਚ ਜਿਹੜੇ ਉਸਦੀ ਜਿਹੜੀ ਆ ਉਹ ਸ਼ੋਭਾ ਵਧਾ ਰਹੇ ਨੇ। ਫਾਈਲ ਜਿਹੜੀ ਸਰਟੀਫਿਕੇਟਸ ਦੀ ਹੈ ਉਹ ਵੀ ਜਿਹੜੀ ਵੱਖਰੀ ਭਰੀ ਹੋਈ ਹੈ। ਪਰ ਹਾਲਾਤ ਇਹ ਹੈ ਕਿ ਇਸ ਬੱਚੇ ਦੀ ਜੋ ਇਸ ਵਕਤ ਕੰਡੀਸ਼ਨ ਜਿਹੜੀ ਹੈ ਕਿ ਘਰ ਦੇ ਵਿੱਚ ਬੜੀ ਗਰੀਬੀ ਹੈ, ਪਰ ਫਿਰ ਵੀ ਜੋ ਹੈ ਉਹ ਹਿੰਮਤ ਨਹੀਂ ਹਾਰੀ ਔਰ ਇਸ ਮੁਕਾਮ ਤੱਕ ਜਿਹੜਾ ਹੈ ਉਹ ਪਹੁੰਚਿਆ ਹੈ। ਪਹਿਲਾਂ ਤਾਂ ਇਸ ਤਰ੍ਹਾਂ ਗੱਲਬਾਤ ਕਰਦੇ ਹਾਂ। ਰਘੂ, ਬਹੁਤ ਬਹੁਤ ਮੁਬਾਰਕਾਂ ਪਹਿਲਾਂ।
ਹਾਂਜੀ, thank.
ਕਿਸ ਤਰ੍ਹਾਂ ਮਤਲਬ ਜਿਹੜੀ ਹੈ ਗੇਮ ਦੇ ਵਿੱਚ ਮਨ ਚ ਆਇਆ ਕਿ ਮੈਂ ਜੂਡੋ ਦੀ ਜਿਹੜੀ ਗੇਮ ਜਿਹੜੀ ਹੈ ਉਹ ਸ਼ੁਰੂ ਕਰਨੀ ਹੈ, ਤੇ ਜਾਂ ਹੁਣ ਜਿਹੜੀ ਹੈ ਕਿ ਕਿਹੜੀ ਕਿਹੜੀ ਅਚੀਵਮੈਂਟ ਜਿਹੜੀ ਹੁਣ ਤੱਕ ਹਾਸਲ ਕਰ ਚੁੱਕੇ ਹੋ?
ਹਾਂਜੀ, ਮੈਂ ਮੇਰਾ ਨਾਂ ਰਘੂ ਮਹਿਰਾ ਹੈ ਜੀ ਅਤੇ ਮੈਂ ਹੁਣ ਪਿਛਲੇ ਸਾਲ ਸਬ ਜੂਨੀਅਰ ਖੇਡਿਆ ਸੀ ਅਤੇ ਉਹ ਚੇਨਈ ਅਤੇ ਉੱਥੋਂ ਫਸਟ ਆਇਆ ਸੀ ਮੈਂ। ਅਤੇ ਹੁਣ ਜਿਹੜੀ ਹੁਣ ਜਿਹੜੀ ਹੈਗੀਆਂ ਸਕੂਲ ਗੇਮਸ ਅਤੇ ਇਹ 'ਚੋਂ ਮੈਂ ਨੈਸ਼ਨਲ ਖੇਲਿਆ ਅਤੇ ਇਹ 'ਚੋਂ ਗੋਲਡ ਆਇਆ ਬਸ।
ਅੱਗੇ ਕੀ ਮਨ ਦੇ ਵਿੱਚ ਕੀ ਏਮ ਆ ਕਿ ਕਿੱਥੋਂ ਤੱਕ ਜਿਹੜੀ ਹੈ ਜਾਣਾ?
ਨਹੀਂ, ਮੈਂ ਇੰਟਰਨੈਸ਼ਨਲ ਤੱਕ ਜਾਣਾ ਚਾਹੁੰਦਾ।
ਉਸ ਦੇ ਵਾਸਤੇ ਫਿਰ ਕਾਫੀ ਜ਼ਿਆਦਾ ਜਿਹੜੀ ਟ੍ਰੇਨਿੰਗ ਦੀ ਵੀ ਲੋੜ ਹੁੰਦੀ ਹੋਵੇਗੀ ਜਾਂ
ਹਾਂਜੀ ਹਾਂਜੀ।
ਉਹ ਸਾਧਨ ਫਿਰ ਆਪਣੇ ਕੋਲ ਓਨੇ ਹੈਗੇ ਨੇ ਕਿ ਜਾਂ
ਨਹੀਂ ਹੈਗੇ ਆ ਕੋਚ ਸਾਹਿਬ, ਮਤਲਬ ਕਿ ਕੋਚ ਸਾਹਿਬ ਸਾਡਾ ਜੋ ਕਰਦੇ ਆ, ਕੋਚ ਸਾਹਿਬ ਵੀ ਕਰਦੇ ਆ, ਸਾਡਾ ਸੈਂਟਰ ਵਾਲੇ ਕਰਦੇ ਆ ਜ਼ਿਆਦਾਤਰ।
ਘਰ ਦੇ ਕੀ ਹਾਲਾਤ ਨੇ? ਪਾਪਾ
ਪਾਪਾ ਪਾਪਾ ਐਕਸਪਾਇਰ ਹੋ ਗਏ ਸੀ, ਜੂਨ ਮਹੀਨੇ ਐਕਸਪਾਇਰ ਹੋ ਗਏ ਸੀ ਅਤੇ ਥੋੜ੍ਹੀ ਚਿਰ ਹੋ ਗਿਆ ਚਾਚਾ ਜੀ ਵੀ ਹੋਏ ਨੂੰ ਅਤੇ ਉਸ ਦੇ ਕਾਰਨ ਹੋਏ। ਥੋੜ੍ਹਾ ਜਿਹਾ ਹੋ ਰਿਹਾ ਸਾਨੂੰ ਡਾਇਟ ਦੀ ਪਰੇਸ਼ਾਨੀ ਹੋ ਰਹੀ ਹੈ।
ਹੋ ਰਹੀ ਹੈ?
ਹਾਂਜੀ।
ਹੋਰ ਕਿਹੜੀ ਕਿਹੜੀ ਚੀਜ਼ ਦੀ ਪਰੇਸ਼ਾਨੀ ਆ?
ਅਤੇ ਬਸ ਡਾਇਟ ਦੀ ਹੋ ਰਹੀ ਹੈ ਅਤੇ ਜੋ ਕਰਦੇ ਆ ਬਸ ਸਕੂਲ ਵਾਲੇ ਸਕੂਲ ਵਾਲੇ ਸਾਡੇ ਸੈਂਟਰ 'ਚ ਕਰਦੇ ਆ ਨਾ, ਸੈਂਟਰ ਵਾਲੇ ਕਰਦੇ ਆ। ਸਕੂਲ ਜੋ ਸਾਡਾ ਫੀਸ ਫੂਸ ਮਾਫ਼ ਕਰਨੀ ਹੋਏ ਉਹ ਕਰਦੇ ਆ ਬਸ।
ਜੇਕਰ ਵਧੀਆ ਡਾਈਟ ਮਿਲੇ ਜਾਂ ਕੋਈ ਵਧੀਆ ਚੀਜ਼ ਮਿਲੇ ਤਾਂ ਮਨ ਦੇ ਵਿੱਚ ਕੀ ਹੈ, ਕਿਹੜਾ ਮੁਕਾਮ ਜਿਹੜਾ ਹਾਸਲ ਕਰਨ ਦਾ?
ਹਾਂਜੀ, ਸਾਡਾ ਤਾਂ ਇੰਟਰਨੈਸ਼ਨਲ ਗੋਲਡ ਮੈਡਲ।
ਬਿਲਕੁਲ, ਬੱਚੇ ਦਾ ਕਹਿਣਾ ਹੈ ਕਿ ਜੇਕਰ ਉਹਨੂੰ ਚੰਗੀ ਤਰ੍ਹਾਂ ਟ੍ਰੇਨਿੰਗ ਮਿਲੇ ਜਾਂ ਕੋਈ ਉਹਨੂੰ ਚੰਗੀ ਤਰ੍ਹਾਂ ਹੋਰ ਉਹਦੀ ਡਾਈਟ ਵਗੈਰਾ ਮਿਲੇ ਜਾਂ ਹੋਰ ਜਿਹੜੀ ਵੀ ਇਸ ਖੇਡ ਦੇ ਵਿੱਚ ਜੋ ਵੀ ਟੈਕਨੀਕਲੀ ਟੈਕਨੀਕਲੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਵੇ, ਜੇਕਰ ਉਸ ਨੂੰ ਪ੍ਰੋਵਾਈਡ ਹੁੰਦੀ ਹੈ, ਤਾਂ ਉਹ ਉਸਦਾ ਕਹਿਣਾ ਹੈ ਕਿ ਉਹ ਇੰਟਰਨੈਸ਼ਨਲ ਲੈਵਲ ਤੱਕ ਖੇਡਣਾ ਚਾਹੁੰਦਾ ਹੈ। ਮਦਰ ਮੇਰੇ ਨਾਲ ਇਹਦੇ ਬੱਚੇ ਦੇ ਮੇਰੇ ਨਾਲ ਮੌਜੂਦ। ਪਹਿਲਾਂ ਤਾਂ ਬੜੀ ਬੜੀ ਮੁਬਾਰਕਾਂ ਜੀ, ਬੱਚੇ ਨੇ ਮੁਕਾਮ ਹਾਸਲ ਕੀਤਾ।
ਧੰਨਵਾਦ ਜੀ। ਹਾਂਜੀ।
ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਇਸ ਵਕਤ ਜਿਹੜੀ?
ਠੀਕ ਹੈ, ਆਪਣਾ ਚੱਲ ਰਿਹਾ ਠੀਕ, ਬੱਚੇ ਮਿਹਨਤ ਕਰ ਰਹੇ ਆ, ਜਿੰਨਾ ਦੇ ਰਿਹਾ ਉਸ ਤੋਂ ਵਧੀਆ ਹੀ ਦੇ ਰਹੇ ਆ।
ਤੁਸੀਂ ਕੋਈ ਜੌਬ ਕਰਦੇ ਹੋ ਜਾਂ?
ਹਾਂਜੀ, ਪ੍ਰਾਈਵੇਟ ਜੋਬ ਕਰਨੀ ਆ ਮੈਂ ਸੁਖਜਿੰਦਰਾ ਸਕੂਲ ਦੇ ਵਿੱਚ, ਅਤੇ ਬਾਕੀ ਇਹ ਬੱਚੇ ਬਹੁਤ ਸਾਥ ਦੇ ਰਹੇ ਨੇ ਮੇਰਾ, ਜਿਵੇਂ ਮਿਹਨਤ ਕਰਦੇ ਆ ਮੋਰਨਿੰਗ ਟਾਈਮ, ਈਵਨਿੰਗ ਟਾਈਮ।
ਬਿਲਕੁਲ, ਜਿਹੜੀ ਘਰ ਦੀਆਂ ਕਈ ਮਜਬੂਰੀਆਂ ਹੁੰਦੀਆਂ ਜਿਹੜੀਆਂ ਲਫ਼ਜ਼ਾਂ ਵਿੱਚ ਕਈ ਵਾਰ ਨਹੀਂ ਹੁੰਦੀਆਂ। ਮੇਰੇ ਨਾਲ ਮੌਜੂਦ ਨੇ ਅਮਰਜੀਤ ਸ਼ਾਸਤਰੀ, ਜਿਹੜੇ ਪਿਆਰ ਰੱਖਦੇ ਨੇ। ਅਜਿਹੇ ਕਈ ਸੈਂਕੜੇ ਬੱਚਿਆਂ ਨੂੰ ਜਿਹੜੀ ਉਹਨਾਂ ਨੇ ਮਦਦ ਕੀਤੀ ਹੈ, ਜੂਡੋ ਸੈਂਟਰ ਦੇ ਵਿੱਚ ਜਿਹੜੀ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸ਼ਾਸਤਰੀ ਜੀ, ਬਿਲਕੁਲ ਜਿਸ ਤਰ੍ਹਾਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਜਿਹੜੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਬੱਚੇ ਨੇ ਆਪਣੀ ਮਿਹਨਤ ਕਰਦੇ ਆ, ਸਾਰਾ ਕੁਝ ਕਰ ਰਹੇ ਆ। ਕੀ ਮੰਨਦੇ ਹੋ ਕਿ ਜੇਕਰ ਹੋਰ ਵੀ ਇਸ ਦੀ ਬਾਂਹ ਫੜੀ ਜਾਵੇ ਤਾਂ ਵਧੀਆ ਪਲੇਅਰ, ਜਿਵੇਂ ਅਸੀਂ ਚਾਹੁੰਦੇ ਆ ਕਿ ਵਧੀਆ ਮੈਡਲ ਜਿਹੜੇ ਆਪਾਂ ਨੂੰ ਮਿਲਣ, ਤਾਂ ਇਹ ਹੋ ਸਕਦਾ ਜੀ?
ਜਿੱਦਾਂ ਤੁਸੀਂ ਇਸ ਘਰ ਦੀ ਕੰਡੀਸ਼ਨ ਦੇਖ ਰਹੇ ਹੋ, ਤਾਂ ਮੈਨੂੰ ਲੱਗਦਾ ਕਿ ਇਹ ਇੱਕ ਪੱਥਰਾਂ ਦੇ ਵਿੱਚੋਂ ਹੀ ਨਿਕਲਣ ਵਾਲੀ ਗੱਲ ਹੈ। ਅਸੀਂ ਜਿਸ ਇਹ ਮੈਂ ਰਘੂ ਤੇ ਰਘੂ ਦੀ ਮੰਮੀ ਤੇ ਉਹਦੇ ਭਰਾ ਨੂੰ ਤੇ ਸਾਰੇ ਪਰਿਵਾਰ ਨੂੰ ਵਧਾਈ ਵੀ ਦਿੰਦਾ ਕਿ ਜਿਸ ਸੰਕਟ ਚੋਂ ਇਹ ਪਰਿਵਾਰ ਨਿਕਲਿਆ, ਕਿਉਂਕਿ ਇਹਨਾਂ ਦੇ ਪਿਤਾ ਜਿਹੜਾ ਰਘੂ ਦੇ ਵਾ ਕਾਫੀ ਲੰਮੀ ਬਿਮਾਰੀ ਵਿੱਚ ਰਹੇ, ਕਿਡਨੀਆਂ ਦੋਨੇ ਫੇਲ ਹੋ ਗਈਆਂ, ਲਗਾਤਾਰ ਡਾਇਲਿਸਿਸ ਤੇ ਰਹੇ ਤੇ ਜੋ ਘਰ ਦਾ ਤਿਲ ਫੁੱਲ ਸੀ ਉਹ ਸਾਰਾ ਵਿਕ ਗਿਆ ਤੇ ਇਹ ਪਰਿਵਾਰ ਜਿਹੜਾ ਮਤਲਬ ਅਰਸ਼ ਤੋਂ ਫਰਸ਼ ਦੇ ਉੱਤੇ ਆ ਗਿਆ, ਕਿਉਂਕਿ ਇਹਨਾਂ ਦਾ ਫਾਦਰ ਇੱਕ ਮਕੈਨਿਕ ਸੀ, ਇਲੈਕਟ੍ਰੀਸ਼ੀਅਨ ਸੀ ਤੇ ਸਾਡਾ ਸਾਬਕਾ ਜੂਡੋ ਪਲੇਅਰ ਵੀ ਸੀ। ਹਾਲਾਤ ਇਹ ਇੱਥੋਂ ਤੱਕ ਚਲੇ ਗਏ ਕਿ ਜਿਹੜੀ ਹਸਪੀਟਲ ਦੇ ਵਿੱਚੋਂ ਲਾਸ਼ ਵੀ ਲੈ ਕੇ ਆਉਣੀ ਸੀ, ਉਹਦੇ ਲਈ ਵੀ ਲੋਕਾਂ ਨੇ ਜਿਹੜੇ ਪੈਸੇ ਲੈ ਕੇ ਆਏ ਤੇ ਜੋ ਸੰਸਕਾਰ ਤੋਂ ਲੈ ਕੇ ਜੋ ਸਾਰੀ ਸਥਿਤੀਆਂ ਉਹ ਸਾਰੇ ਨਿਕਲੀਆਂ। ਤਾਂ ਸਾਡੇ ਕੋਲੇ ਇਹ ਬੜਾ ਵੱਡਾ ਇੱਕ ਸੰਕਟ ਸੀ ਕਿ ਇਸ ਬੱਚੇ ਨੂੰ, ਜਿਹੜਾ ਸਾਡਾ ਟੈਲੈਂਟਡ ਬੱਚਾ ਹੈ, ਜਿਹਨੂੰ ਮੈਂ ਸਹੀ ਸ਼ਬਦਾਂ 'ਚ ਇਹਨੂੰ ਜੂਡੋ ਦਾ ਜਿਹੜਾ ਸਾਡਾ ਡਾਕਟਰ ਜਕਾਰੋ ਕਾਨੋ ਹੈ, ਇਹ ਸਾਡੇ ਸੈਂਟਰ ਦਾ ਜਕਾਰੋ ਕਾਨੋ ਹੈ, ਇਹ ਇਕੱਲਾ ਖੁਦ ਨਹੀਂ ਖੇਡਦਾ, ਇਹਦੇ ਨਾਲ ਪੂਰੀ ਟੀਮ ਹੈ ਇਹਦੇ ਬੱਚਿਆਂ ਦੀ ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੰਦਾ ਤੇ ਟ੍ਰੇਨਿੰਗ ਦਿੰਦਾ, ਨਾਲ ਨਾਲ ਆਪਣੀ ਟ੍ਰੇਨਿੰਗ ਵੀ ਜਿਹੜੀ ਉਹ ਨਾਲ ਕਰਦਾ। ਪਰ ਇੱਕ ਇਹ ਜਦੋਂ ਬੰਦੇ ਦੇ ਉੱਤੇ ਸੰਕਟ ਆਉਂਦਾ ਤਾਂ ਜੇ ਪ੍ਰਮਾਤਮਾ ਕਹਿੰਦੇ ਵੀ ਇੱਕ ਰਸਤਾ ਬੰਦ ਹੁੰਦਾ ਤਾਂ ਬਹੁਤ ਸਾਰੇ ਰਸਤੇ ਖੁੱਲ੍ਹ ਜਾਂਦੇ ਨੇ। ਸਾਡੇ ਜੂਡੋ ਸੈਂਟਰ ਦੇ ਜਿਹੜੇ ਸਾਬਕਾ ਖਿਡਾਰੀ ਨੇ, ਪੁਲਿਸ ਅਫਸਰ ਨੇ, ਉਹਨਾਂ ਸਾਰਿਆਂ ਨੇ ਮਦਦ ਕਰਕੇ ਉਸ ਸਮੇਂ 'ਚ ਪਰਿਵਾਰ ਨੂੰ ਜਿਹੜਾ ਉਹ ਸੰਕਟ ਦੇ ਵਿੱਚੋਂ ਕੱਢਿਆ। ਤੇ ਜਿੱਥੇ ਤੱਕ ਡਾਈਟ ਦਾ ਸਵਾਲ ਹੈ, ਕਿਉਂਕਿ ਇੱਕ ਪਾਸੇ ਤਾਂ ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਬਣਾਉਣਾ, ਆਹ ਕਰਨਾ, ਆਹ ਕਰਨਾ, ਪਰ ਮੈਂ ਇਸ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਜਿਹੜੀ ਡਾਈਟ ਹੈ ਉਹ ਡਾਈਟ ਸੌ ਰੁਪਇਆ ਡਾਈਟ ਜਿਹੜੀ ਆ, ਇੱਕ ਸੌ ਵੀਹ ਰੁਪਏ ਡਾਈਟ ਮਿਲਦੀ ਹੈ, ਜਿਹਦੇ ਵਿੱਚ ਦੋ ਇੱਕ ਕਿਲੋ ਦੁੱਧ ਹੈ ਅਤੇ ਨਾਲ ਚਾਰ ਕੇਲੇ ਨੇ ਅਤੇ ਥੋੜ੍ਹੇ ਮੋਟੇ ਜਿਹੜੀ ਹੈਗੇ ਆ ਹੋਰ ਸਮਾਨ ਮਿਲਦਾ, ਪਰ ਉਹ ਛੇ ਮਹੀਨੇ ਮਿਲਦਾ। ਛੇ ਮਹੀਨੇ ਖਿਡਾਰੀ ਜਿਹੜਾ ਉਹ ਕਿੱਥੋਂ ਕੰਮ ਕਰੂਗਾ? ਹੁਣ ਇਕੱਤੀ ਦਸੰਬਰ ਤੋਂ ਬਾਅਦ ਉਹ ਡਾਈਟ ਜਿਹੜੀ ਉਹ ਬੰਦ ਹੋ ਗਈ ਹੈ। ਖਿਡਾਰੀ ਨੇ ਤਾਂ ਰੋਜ਼ ਕਰਨਾ, ਰੋਜ਼ ਖਾਣਾ, ਕਿਉਂਕਿ ਜਦੋਂ ਇਹਨੇ ਪੂਰੇ ਟੈਂਪਰੇਚਰ ਜਾ ਕੇ ਉਹਨੂੰ ਉਹਦੀ ਡਾਈਟ ਦੀ ਲੋੜ ਹੁੰਦੀ ਹੈ, ਪਰ ਡਾਈਟ ਜਿਹੜੀ ਉਹ ਫੁੱਲ ਪੂਰੇ ਟਾਈਮ 'ਤੇ ਮਿਲਣੀ ਚਾਹੀਦੀ ਹੈ। ਅਗਲੀ ਗੱਲ, ਖਿਡਾਰੀ ਦਾ ਜਿਹੜਾ ਖਰਚਾ, ਜਿਹੜੀ ਹੁਣ ਕਿੱਟ ਹੈ ਜੂਡੋ ਦੀ, ਉਹ ਤੀਹ ਹਜ਼ਾਰ ਦੀ ਕਿੱਟ ਹੈ। ਮੈਨੂੰ ਰਘੂ ਨੇ ਜਿਹੜਾ ਜਿਹੜੀ ਕਿੱਟ ਦੇ ਨਾਲ ਖੇਡਿਆ, ਉਹ ਸਾਰੀ ਤਿੰਨ ਹਜ਼ਾਰ ਦੀ ਕਿੱਟ ਦੇ ਨਾਲ ਖੇਡਿਆ। ਹੁਣ ਇੱਕ ਪਾਸੇ ਇੰਟਰਨੈਸ਼ਨਲ ਲੈਵਲ ਦਾ ਖਿਡਾਰੀ ਹੈ ਇੱਕ ਜਿਹੜਾ ਜਿਹਦੇ ਕੋਲ ਕਿੱਟ ਇੰਟਰਨੈਸ਼ਨਲ ਲੈਵਲ ਦੀ ਹੈ, ਇੱਕ ਪਾਸੇ ਤਿੰਨ ਹਜ਼ਾਰ ਦੀ ਜਿਹੜੀ ਦੇਸੀ ਕਿੱਟ ਹੈ। ਮੇਰੇ ਕਹਿਣ ਤੋਂ ਭਾਵ ਕਿੱਟਾਂ ਜਿਹੜੀਆਂ ਨੇ ਉਹ ਸਰਕਾਰ ਨੇ ਕਦੇ ਪ੍ਰੋਵਾਈਡ ਨਹੀਂ ਕੀਤੀਆਂ। ਪਿਛਲੇ ਪੰਜ ਸਾਲ ਤੋਂ ਕੋਈ ਕਿੱਟ ਜਿਹੜੀ ਹੈ ਉਹ ਪੰਜਾਬ ਦੇ ਖਿਡਾਰੀਆਂ ਨੂੰ ਨਹੀਂ ਮਿਲੀ। ਖਿਡਾਰੀਆਂ ਨੂੰ ਕਿੱਟ ਜਿਹੜੀ ਆ ਉਹ ਅਸੀਂ ਆਪ ਜਾਂ ਤਾਂ ਡੋਨੇਟ ਕਰਦੇ ਨੇ ਖਿਡਾਰੀ ਪੁਰਾਣੇ ਤੇ ਜਾਂ ਇੱਧਰੋਂ ਉੱਧਰੋਂ ਕਰਕੇ ਪੂਰਾ ਕਰਦੇ ਹਾਂ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਉਹ ਮਾਹੌਲ ਜਿਹੜਾ ਕਿ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਦੇ ਸੁਪਨੇ ਤਾਂ ਹੈਗੇ ਨੇ, ਸੁਪਨੇ ਪੂਰੇ ਕਿੱਦਾਂ ਹੋਣਗੇ, ਉਹਦੇ ਲਈ ਇੱਕ ਮਾਹੌਲ ਦੀ ਲੋੜ ਹੈ। ਮੈਂ ਸਮਝਦਾ ਵੀ ਇਹੀ ਬੈੱਡ ਹੈ। ਇੱਕ ਪਾਸੇ ਡੈਡੀ ਜਿਹੜਾ ਉਹ ਬਿਮਾਰੀ ਨਾਲ ਤੜਫ ਰਿਹਾ ਹੁੰਦਾ ਸੀ, ਦੂਜੇ ਪਾਸੇ ਨੇ ਸਵੇਰੇ ਉੱਠ ਕੇ ਚਾਰ ਵਜੇ ਪੰਜ ਵਜੇ ਉੱਠ ਕੇ ਗਰਾਊਂਡ 'ਚ ਜਾਣਾ ਹੁੰਦਾ ਸੀ ਤੇ ਹਾਲਾਤ ਉਹ ਹੈ ਨਹੀਂ ਸੀ। ਮੈਂ ਮੈਂ ਇਹਨੂੰ ਸ਼ਾਬਾਸ਼ ਦਿੰਦਾ ਇਸ ਗੱਲ ਦੀ ਵੀ ਉਹ ਮਾੜੇ ਹਾਲਾਤਾਂ 'ਚ ਵੀ ਇਹ ਗੋਲਡ ਲੈ ਕੇ ਆਇਆ ਤੇ ਆਸ ਹੈ ਕਿ ਇਹਦੇ ਅੰਦਰ ਉਹ ਪੋਟੈਂਸ਼ੀਅਲ ਹੈ ਜਿਹੜੀ ਜਿਹੜੀ ਉਹ ਕੁਝ ਕਰ ਸਕਦਾ।
ਬਿਲਕੁਲ, ਜੇਕਰ ਬਾਂਹ ਫੜੀ ਜਾਂਦੀ ਹੈ ਸਹੀ ਤਰੀਕੇ ਨਾਲ, ਜੇਕਰ ਇਹਨੂੰ ਸਾਰਾ ਕੁਝ ਉਹ ਇੰਪਲੀਮੈਂਟ ਹੁੰਦਾ ਹੈ, ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਤਾਂ ਤੁਹਾਨੂੰ ਆਸ ਹੈ ਕਿ ਇਹ ਪਲੇਅਰ ਜਿਹੜਾ ਹੈ ਵਧੀਆ ਜਿਹੜਾ ਨਾਮ ਰੋਸ਼ਨ ਕਰ?
ਹਾਂ, ਡੈਫੀਨੇਟ। ਪਰ ਮੈਂ ਇਹ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਨੀ ਚਾਹੁੰਦਾ। ਅਪੀਲ ਇਹ ਹੈ ਕਿ ਇਹ ਘਰ ਜਿਹੜਾ ਅਸੀਂ ਦੇਖ ਰਹੇ ਹਾਂ, ਇਹ ਘਰ ਦੇ ਵਿੱਚ ਜਿਹੜੇ ਬੱਚੇ ਨੇ ਇੰਟਰਨੈਸ਼ਨਲ ਲੈਵਲ ਦਾ ਸੁਪਨਾ ਲੈ ਕੇ ਬੈਠਾ ਹੈ, ਉਹ ਘਰ ਦਾ ਕੋਈ ਨਾ ਕੋਈ ਰੈਨੋਵੇਸ਼ਨ ਜਿਹੜੀ ਹੋਣੀ ਚਾਹੀਦੀ ਆ। ਇਹਦੇ ਉੱਤੇ ਇੱਕ ਕਮਰਾ ਜਿਹੜਾ ਉੱਤੇ ਪੈ ਜੇ, ਆਹ ਬੂਹੇ ਬਾਰੀਆਂ ਜਿਹੜਾ ਦੇਖੋ ਤਾਕੀ ਜਿਹੜੀ ਇਹ ਇਹ ਪਰਦਿਆਂ ਦੇ ਨਾਲ ਬੰਦ ਕੀਤੇ। ਰਾਤ ਨੂੰ ਜਦੋਂ ਠੰਡ ਨਾ ਹੁੰਦੀ ਹੈ, ਟੈਂਪਰੇਚਰ ਅੱਜ ਹਾਲਾਤ ਇਹ ਨੇ, ਤੇ ਉਸ ਸਮੇਂ 'ਚ ਇਹ ਬੱਚੇ ਜਿਹੜੇ ਨੇ ਉਹ ਇੱਦਾਂ ਸੌਂਦੇ ਆ।
ਬਿਲਕੁਲ ਬਿਲਕੁਲ, ਇਹ ਸਨ ਸ਼ਾਸਤਰੀ ਜਿਨ੍ਹਾਂ ਨੇ ਦੱਸਿਆ ਕਿ ਪੋਟੈਂਸ਼ੀਅਲ ਪੂਰੀ ਹੈ ਬੱਚੇ ਦੀ, ਬੱਚੇ ਦੀ ਹੁਨਰ ਉਹਦੇ 'ਚ ਪੂਰਾ ਹੈ ਔਰ ਉਸਨੇ ਸਾਬਤ ਵੀ ਕਰਕੇ ਵਿਖਾਇਆ ਨੈਸ਼ਨਲ ਮੈਡਲ ਜਿਹੜਾ ਇਹਦੇ ਵਿੱਚ ਗੇਮਸ ਦੇ ਵਿੱਚ ਆਪਣੇ ਵਰਗ ਦੇ ਵਿੱਚ ਉਸਨੇ ਗੋਲਡ ਮੈਡਲ ਵੀ ਜਿੱਤਿਆ। ਪਰ ਲੋੜ ਇਹ ਹੈ ਕਿ ਜਿਵੇਂ ਸਰਕਾਰਾਂ ਕਹਿੰਦੀਆਂ ਨੇ ਬਾਹਾਂ ਫੜਦੀਆਂ ਨੇ, ਜੇਕਰ ਉਹ ਗੱਲਾਂ ਚਾਹੁੰਦੀਆਂ ਨੇ ਕਿ ਚੈਂਪੀਅਨ ਬਣਨ, ਤਾਂ ਉਹਨਾਂ ਨੂੰ ਪੈਦਾ ਕਰਨ ਵਾਸਤੇ ਵੀ ਜਿਹੜੀ ਹੈ ਉਹਨਾਂ ਦੀ ਬਾਂਹ ਫੜਨ ਦੀ ਵੀ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰਤ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.